ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਅਸੀਂ ਸਿੱਖ ਰਹੇ ਹਾਂ ਕਿ ਦਿਨਚਰਿਆ ਦੇ ਹਰ ਕਰਮ ਦੇ ਵਿੱਚ ਯਥਾਰਥ ਅਤੇ ਯੁਕਤੀ ਯੁਕਤ ਚੱਲਣ ਵਾਲੇ ਪੂਜਯ ਪਵਿੱਤਰ ਆਤਮਾ ਭਵ। ਪੂਜਯ ਪਵਿੱਤਰ ਆਤਮਾ ਦੀ ਨਿਸ਼ਾਨੀ ਹੈ ਉਹਨਾਂ ਦਾ ਹਰ ਸੰਕਲਪ, ਬੋਲ, ਕਰਮ ਅਤੇ ਸਵਪਨ ਯਥਾਰਥ ਅਰਥਾਤ ਯੁਕਤੀ ਯੁਕਤ ਹੋਏਗਾ। ਹਰ ਸੰਕਲਪ ਦੇ ਵਿੱਚ ਅਰਥ ਹੋਏਗਾ। ਇਸ ਤਰ੍ਹਾਂ ਨਹੀਂ ਕਿ ਐਵੇਂ ਹੀ ਬੋਲ ਦਿੱਤਾ, ਨਿਕਲ ਗਿਆ, ਕਰ ਲਿਆ, ਹੋ ਗਿਆ। ਪਵਿੱਤਰ ਆਤਮਾ ਸਦਾ ਦਿਨਚਰਿਆ ਦੇ ਹਰ ਕਰਮ ਦੇ ਵਿੱਚ ਯਥਾਰਥ ਯੁਕਤੀ ਯੁਕਤ ਰਹਿੰਦੀ ਹੈ। ਇਸ ਲਈ ਪੂਜਾ ਵੀ ਉਹਨਾਂ ਦੇ ਹਰ ਕਰਮ ਦੀ ਹੁੰਦੀ ਹੈ, ਅਰਥਾਤ ਪੂਰੀ ਦਿਨਚਰਿਆ ਦੀ ਹੁੰਦੀ ਹੈ। ਉੱਠਣ ਤੋਂ ਲੈ ਕੇ ਸੌਣ ਤੱਕ ਭਿੰਨ ਭਿੰਨ ਕਰਮ ਦੇ ਦਰਸ਼ਨ ਹੁੰਦੇ ਹਨ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਸਿਖਾ ਰਹੇ ਨੇ ਕਿ ਆਪਣੇ ਹਰ ਕਰਮ ਨੂੰ ਅਸੀਂ ਯਥਾਰਥ ਅਤੇ ਯੁਕਤੀ ਯੁਕਤ ਕਰਕੇ ਕਿਸ ਤਰ੍ਹਾਂ ਪੂਜਨੀय ਬਣ ਸਕਦੇ ਹਾਂ। ਭਗਤੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਦੇਵਤਾਵਾਂ ਦੇ ਇੱਕ ਇੱਕ ਕਰਮ ਨੂੰ ਬਹੁਤ ਸ੍ਰੇਸ਼ਟ ਕਰਮ ਮੰਨਿਆ ਜਾਂਦਾ ਹੈ ਅਤੇ ਉਹਨਾਂ ਦੇ ਹਰ ਕਰਮ ਦੀ ਪੂਜਾ ਹੁੰਦੀ ਹੈ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸ਼੍ਰੀ ਕ੍ਰਿਸ਼ਨ ਜੀ ਨੂੰ ਠਾਕੁਰ ਜੀ ਕਹਿੰਦੇ ਨੇ ਅਤੇ ਦੇਖਦੇ ਹਾਂ ਕਿ ਮੰਦਰਾਂ ਦੇ ਵਿੱਚ ਉਹਨਾਂ ਦੇ ਹਰ ਕਰਮ ਨੂੰ, ਜਿਹੜਾ ਬਿਲਕੁਲ ਸਧਾਰਨ ਕਰਮ ਵੀ ਹਾਂ, ਉਹ ਸਵੇਰੇ ਸੋ ਕੇ ਉੱਠ ਰਹੇ ਨੇ, ਫਿਰ ਉਹ ਮੰਜਨ ਬਰਸ਼ ਕਰ ਰਹੇ ਨੇ, ਫਿਰ ਉਹ ਇਸ਼ਨਾਨ ਕਰ ਰਹੇ ਨੇ, ਫਿਰ ਉਹ ਖਾਣਾ ਖਾ ਰਹੇ ਨੇ, ਫਿਰ ਉਹ ਖੇਡ ਰਹੇ ਨੇ, ਰਾਸ ਕਰ ਰਹੇ ਨੇ, ਫਿਰ ਉਹ ਰਾਜ ਸਿੰਘਾਸਨ ਦੇ ਉੱਤੇ ਬੈਠੇ ਹੋਏ ਨੇ, ਇੱਥੇ ਤੱਕ ਕਿ ਜਦ ਉਹ ਸੌਣ ਵੀ ਲੱਗਦੇ ਨੇ। ਇੱਕ ਰੂਟੀਨ ਹੈ, ਇੱਕ ਦਿਨਚਰਿਆ ਹੈ, ਪਰ ਉਸ ਇੱਕ ਇੱਕ ਦਿਨਚਰਿਆ ਦੇ ਇੱਕ ਇੱਕ ਕਰਮ ਦੀ ਭਗਤੀ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਉਹਨਾਂ ਦੇ ਹਰ ਕਰਮ ਦੇ ਭਿੰਨ ਭਿੰਨ ਜਿਹੜੇ ਕਰਮ ਉਹ ਕਰ ਰਹੇ ਨੇ, ਉਹਨਾਂ ਦੇ ਉਸ ਹਰ ਕਰਮ ਦੇ ਲੋਕ ਦਰਸ਼ਨ ਕਰਦੇ ਨੇ ਕਿ ਹੁਣ ਠਾਕੁਰ ਜੀ ਦੇ ਸੌਣ ਦਾ ਸਮਾਂ ਹੋ ਗਿਆ ਹੈ, ਹੁਣ ਉਹਨਾਂ ਦੇ ਭੋਗ ਲਗਾਉਣ ਦਾ ਸਮਾਂ ਹੋ ਗਿਆ ਹੈ, ਹੁਣ ਉਹਨਾਂ ਦੇ ਰਾਸ ਕਰਨ ਦਾ ਸਮਾਂ ਹੋ ਗਿਆ ਹੈ। ਉਹ ਇੱਕ ਇੱਕ ਕਰਮ ਪੂਜਨੀय ਕਿਵੇਂ ਬਣਿਆ? ਇਸ ਸੰਗਮ ਯੁੱਗ ਦੇ ਵਿੱਚ ਪਰਮਾਤਮਾ ਕਹਿ ਰਹੇ ਨੇ, ਜਦੋਂ ਤੁਸੀਂ ਹਰ ਕਰਮ ਯੁਕਤੀ ਯੁਕਤ ਐਕਿਊਰੇਟ ਕਰਦੇ ਹੋ, ਪਰਮਾਤਮਾ ਦੀ ਯਾਦ ਦੇ ਵਿੱਚ ਕਰਦੇ ਹੋ, ਤੁਹਾਡੇ ਹਰ ਇੱਕ ਕਰਮ ਦੇ ਵਿੱਚ ਉਹ ਸ਼੍ਰੇਸ਼ਟਤਾ ਆਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡਾ ਇੱਕ ਇੱਕ ਸੰਕਲਪ ਵੀ ਜਿਹੜਾ ਹੈ ਉਹ ਯੁਕਤੀ ਯੁਕਤ ਮਾਨਾ ਐਕਿਊਰੇਟ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਐਵੇਂ ਨਹੀਂ ਕਿ ਅਸੀਂ ਕਿਸੇ ਬਾਰੇ ਕੁਝ ਵੀ ਸੋਚ ਲਿਆ, ਨਹੀਂ, ਅਸੀਂ ਕਿਸੇ ਬਾਰੇ ਕੁਝ ਵੀ ਬੋਲ ਦਿੱਤਾ, ਅਸੀਂ ਕਿਸੇ ਬਾਰੇ ਕੁਝ ਵੀ ਕਰ ਦਿੱਤਾ, ਸੁਣ ਲਿਆ, ਬੋਲ ਲਿਆ, ਦੇਖ ਲਿਆ, ਇਹ ਵਿਅਰਥ ਚੀਜ਼ਾਂ ਜਿਨ੍ਹਾਂ ਦੇ ਨਾਲ ਸਾਡੇ ਕਰਮਾਂ ਦੇ ਵਿੱਚ ਗਿਰਾਵਟ ਆਣੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਇਸ ਦੇ ਵਿਪਰੀਤ ਜਦੋਂ ਅਸੀਂ ਉਹ ਸਾਰੀ ਚੀਜ਼ਾਂ ਬਹੁਤ ਐਕਿਊਰੇਟ ਤਰੀਕੇ ਨਾਲ ਚੱਲਦੇ ਹਾਂ ਕਿ ਜਦੋਂ ਵੀ ਕਿਸੇ ਨੂੰ ਦੇਖਣਾ ਤੇ ਉਸ ਜੀਵ ਦੇ ਵਿੱਚ ਉਸ ਚੈਤਨਯ ਸ਼ਕਤੀ ਆਤਮਾ ਨੂੰ ਦੇਖਣਾ, ਜਦੋਂ ਵੀ ਇਸ ਮੁਖ ਰਾਹੀਂ ਬੋਲਣਾ, ਸਿਰਫ ਅਤੇ ਸਿਰਫ ਉਸ ਪਰਮਾਤਮਾ ਦੀ ਮਹਿਮਾ ਜਾਂ ਵਿਸ਼ੇਸ਼ਤਾਵਾਂ ਦਾ ਹੀ ਵਰਣਨ ਕਰਨਾ। ਜਦੋਂ ਵੀ ਸੁਣਨਾ ਤੇ ਉਸ ਦੀ ਹੀ ਗੱਲਾਂ ਸੁਣਨੀਆਂ, ਇੱਧਰ ਉੱਧਰ ਦੀ ਆਲਤੂ ਫਾਲਤੂ ਗੱਲਾਂ ਨਹੀਂ ਸੁਣਨੀਆਂ। ਜਦੋਂ ਵੀ ਸੋਚਣਾ ਤੇ ਆਪਣੇ ਮਨ ਅਤੇ ਬੁੱਧੀ ਨੂੰ ਉਸ ਪਰਮਾਤਮਾ ਦੇ ਨਾਲ ਜੋੜ ਕੇ ਹੀ ਸੋਚਣਾ, ਹਰ ਚੀਜ਼ ਨੂੰ ਐਕਿਊਰੇਟ ਤਰੀਕੇ ਨਾਲ ਸੋਚਣਾ, ਮਾਨਾ ਸਾਡਾ ਹਰ ਸੰਕਲਪ ਜਿਹੜਾ ਹੈ ਉਸ ਦੇ ਵਿੱਚ ਮੀਨਿੰਗ ਹੋਵੇ, ਉਹ ਮੀਨਿੰਗਲੈਸ ਨਾ ਹੋਵੇ। ਲੇਕਿਨ ਜਦੋਂ ਮੀਨਿੰਗਲੈਸ ਚੱਲਣਾ ਸ਼ੁਰੂ ਹੋ ਜਾਂਦਾ ਹੈ, ਗਿਰਾਵਟ ਆਣੀ ਸ਼ੁਰੂ ਹੋ ਜਾਂਦੀ ਹੈ ਅਤੇ ਉਹ ਕਰਮ ਸਧਾਰਨ ਕਰਮ ਵੀ ਕੀ ਕਹੀਏ, ਉਹਨੂੰ ਬੁਰਾ ਕਰਮ ਕਹਿਣਾ ਸ਼ੁਰੂ ਕੀਤਾ ਜਾਂਦਾ ਹੈ, ਕਿਉਂਕਿ ਜਦੋਂ ਮੁਖ ਨਾਲ ਗਲਤ ਬੋਲ ਦਿੱਤਾ, ਗਲਤ ਕੰਮ ਕਰ ਦਿੱਤਾ, ਕੀਤਾ ਤੇ ਬੋਲਣ ਦਾ, ਦੇਖਣ ਦਾ, ਸੁਣਨ ਦਾ ਹੀ ਕੰਮ ਸੀ, ਪਰ ਉਹਦੇ ਵਿੱਚ ਗਿਰਾਵਟ, ਨੈਗੇਟਿਵਿਟੀ ਹੋਣ ਕਰਕੇ ਬੁਰਾ ਕਰਮ ਮੰਨਿਆ ਗਿਆ। ਲੇਕਿਨ ਉਸ ਦੇ ਵਿੱਚ ਜਦੋਂ ਪੋਜ਼ਿਟਿਵਿਟੀ ਹੋ ਜਾਏਗੀ ਤੇ ਉਹ ਸ਼੍ਰੇਸ਼ਟ ਕਰਮ ਬਣਨਾ ਸ਼ੁਰੂ ਹੋ ਜਾਏਗਾ ਅਤੇ ਉਸ ਸ਼੍ਰੇਸ਼ਟ ਕਰਮ ਦੀ ਭਗਤੀ ਦੇ ਵਿੱਚ ਫਿਰ ਪੂਜਾ ਹੋਏਗੀ, ਇੱਕ ਇੱਕ ਕਰਮ ਦਾ ਦਰਸ਼ਨ ਹੋਏਗਾ। ਅੱਜ ਦਾ ਵਰਦਾਨ ਸਾਨੂੰ ਯਾਦ ਕਰਾ ਰਿਹਾ ਹੈ ਆਪਣੇ ਅੰਦਰ ਦੀ ਉਸ ਸੁੱਚਤਾ ਨੂੰ ਜਾਗਰਤ ਕਰਨ ਦਾ। ਮੈਂ ਆਤਮਾ ਪਵਿੱਤਰ ਸਰੂਪ ਹਾਂ, ਪਵਿੱਤਰਤਾ ਦੇ ਸਾਗਰ ਦੀ ਸੰਤਾਨ ਹਾਂ। ਮੈਂ ਆਤਮਾ ਸਵੇਰ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਆਪਣੇ ਹਰ ਕਰਮ ਨੂੰ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਕਰ ਰਹੀ ਹਾਂ। ਹਰ ਕਰਮ ਸ਼੍ਰੇਸ਼ਟ ਕਰਮ ਬਣ ਰਿਹਾ ਹੈ। ਮੈਂ ਪਵਿੱਤਰ ਸਰੂਪ ਆਤਮਾ ਹਾਂ। ਓਮ ਸ਼ਾਂਤੀ।